ਹੁਣ ਬ੍ਰਾਹਮਣ ਬਣੀਏ ਆਪਾਂ, ਆਓ ਸਾਰੇ ਬਣ ਜਾਈਏ ਬ੍ਰਾਹਮਣ। ਮੈਂ ਵੀ ਬ੍ਰਾਹਮਣ ਆ, ਤੁਸੀਂ ਵੀ ਬ੍ਰਾਹਮਣ, ਪਰ ਹੈ ਕਿਵੇਂ ਇਹ ਵੀ ਸਮਝ ਲਓ। ਹੁਣ ਮਹਾਰਾਜ ਕਹਿੰਦੇ ਬ੍ਰਹਮ ਬਿੰਦੈ ਤੇ ਸਦਾ ਬ੍ਰਹਮ ਮਤ ਰਹੈ। ਭਾਈ ਅਸਲੀ ਬ੍ਰਾਹਮਣ ਉਹ ਹੈ ਜਿਹੜਾ ਬ੍ਰਹਮ ਦੀ ਵਿਚਾਰ ਕਰਦਾ। ਹੁਣ ਇਹੋ ਜਿਹਾ ਬ੍ਰਾਹਮਣ ਬਣਨਾ ਕੋਈ ਮਾੜੀ ਗੱਲ ਹੈ? ਬੋਲੋ ਪਿਆਰਿਓ, ਇਹੋ ਜਿਹਾ ਬ੍ਰਾਹਮਣ ਬਣਨਾ ਕੋਈ ਮਾੜੀ ਗੱਲ ਹੈ? ਮੈਨੂੰ ਤੇ ਲੱਗਦਾ ਨਹੀਂ ਕੋਈ ਮਾੜੀ ਗੱਲ ਹੈ। ਬ੍ਰਹਮ ਦੀ ਵਿਚਾਰ ਕਰਨੀ ਤੇ ਆਪਣੀ ਜ਼ਿੰਦਗੀ ਦੇ ਵਿੱਚ ਵਹਿਮ ਭਰਮ ਤਿਆਗ ਦੇਣੇ, ਸੱਚ ਦਾ ਰਸਤਾ ਚੁਣ ਲੈਣਾ, ਗੁਰੂ ਦੀ ਹਰ ਗੱਲ ਸਵੀਕਾਰ ਕਰ ਲੈਣੀ, ਗੁਰੂ ਦੇ ਉਪਦੇਸ਼ ਉੱਤੇ ਪਹਿਰਾ ਦੇਣਾ ਵੀ ਜਿਹੜੀ ਗੱਲ ਗੁਰੂ ਕਹਿੰਦਾ ਉਹਦੇ ਅਨੁਸਾਰ ਮੈਂ ਆਪਣਾ ਜੀਵਨ ਬਤੀਤ ਕਰਨਾ। ਇਹੋ ਜਿਹਾ ਬ੍ਰਾਹਮਣ ਮੈਂ ਕਹਿੰਦਾ ਹਰ ਘਰ ਵਿੱਚ ਹੋਣਾ ਚਾਹੀਦਾ ਵਾ। ਤੁਹਾਡੇ ਬੱਚੇ ਬ੍ਰਾਹਮਣ ਹੋ ਜਾਣ। ਇਹ ਉਹ ਬ੍ਰਾਹਮਣ ਨਹੀਂ ਕਿ ਜਿਹੜਾ ਕਿਸੇ ਨੂੰ ਲੁੱਟਦਾ ਫਿਰਦਾ ਵਾ। ਇਹ ਉਹ ਬ੍ਰਾਹਮਣ ਨਹੀਂ ਕਿ ਜਿਹੜਾ ਕਵੇ ਕਿ ਆਓ ਭਾਈ ਸਭ ਕੁਝ ਦਾਨ ਕਰਕੇ ਤੁਸੀਂ ਆਪਣੇ ਆਪ ਨੂੰ ਚਰਵਾ ਲਓ। ਨਾ ਨਾ ਨਾ, ਇੱਥੇ ਤੇ ਮਹਾਰਾਜ ਕਹਿੰਦੇ ਨੇ ਬ੍ਰਹਮ ਬਿੰਦੈ ਤੇ ਸਦਾ ਬ੍ਰਹਮ ਮਤ ਰਹੈ। ਸੁਣੋ ਪਿਆਰੇ, ਹੁਣ ਏਕ ਸ਼ਬਦ ਬੋਲੋ ਜੀ, ਏਕ ਸ਼ਬਦ ਬੋਲੋ ਬੋਲੋ, ਏਕ ਸ਼ਬਦ ਲਿਵ ਲਾਏ, ਇੱਕ ਸ਼ਬਦ ਨਾਲ ਆਪਣੀ ਲਿਵ ਲਾ ਕੇ ਬਹਿ ਜਾਏ, ਆ ਬ੍ਰਾਹਮਣ ਦੀ ਪਰਿਭਾਸ਼ਾ ਵਾ। ਜੇ ਸ਼ਬਦ ਨਾਲ ਲਿਵ ਨਹੀਂ ਲੱਗੀ ਫਿਰ ਤੇ ਗੁਰੂ ਅਮਰਦਾਸ ਜੀ ਵੀ ਕਹਿੰਦੇ ਆ, ਸਾਚੀ ਲਿਵੈ ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋ, ਕਿਆ ਕਰੇ ਵਿਚਾਰੀਆ।